ਕਿ ਕੱਪੜੇ ਤੁਸੀਂ ਸਮਾ ਕੇ ਦਿਓ। ਚਲੋ ਅਸੀਂ ਵੀ ਸਿੰਘਾਂ ਵਾਸਤੇ ਤਕਰੀਬਨ ਮਹੀਨੇ ਦੇ ਵਿੱਚ ਇੱਕ ਸੂਟ ਤਾਂ ਅਸੀਂ ਬਣਾ ਕੇ ਦਿੰਦੇ ਦਿੰਦੇ ਹਾਂ, ਜਿੰਨਾ ਕੁ ਸਾਨੂੰ ਜਾਣਕਾਰੀ, ਕਿਉਂਕਿ ਮੈਂ ਵੀ ਗੁਰੂ ਪਿਆਰੋ ਇਸ ਲਾਈਨ ਦੇ ਵਿੱਚੋਂ ਨਿਕਲ ਕੇ ਇਸ ਲਾਈਨ ਦੇ ਵਿੱਚ ਆਇਆ ਹਾਂ। ਇਹ ਹਕੀਕਤ ਦੇ ਵਿੱਚ ਗੁਰੂ ਪਿਆਰੋ। ਅੱਜ ਸਾਡੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਗੁਰੂ ਪਿਆਰੋ ਵੇਖੋ, ਉਹਨਾਂ ਦੇ ਕਈ ਵਾਰੀ ਮੈਂ ਵੇਖਦਾ ਗੁਰੂ ਪਿਆਰੋ ਕਿ ਉਹਨਾਂ ਦੇ ਜੋੜਾ ਵੀ ਜਿਹੜਾ ਨਾ ਟੁੱਟਿਆ ਹੁੰਦਾ। ਕਈ ਵਾਰੀ ਕਿਤੇ ਜਾਈ ਜੋਈਦਾ। ਇੱਕ ਅਸੀਂ ਗੁਰੂ ਘਰ ਦੇ ਵਿੱਚ ਗਏ ਤੇ ਉਹ ਗ੍ਰੰਥੀ ਸਿੰਘ ਸਾਨੂੰ ਕਹਿਣ ਲੱਗਾ, ਬਾਬਾ ਜੀ ਮੇਰੀ ਤਨਖਾਹ ਜਿਹੜੀ ਹੈ ਨਾ ਉਹ 5000 ਰੁਪਈਆ। ਤੇ ਕਈ ਵਾਰੀ ਪ੍ਰਬੰਧਕ ਕਮੇਟੀ ਨੂੰ ਕਹੀਦਾ ਅਸੀਂ ਕਿ ਸਾਡੇ ਇੰਨੇ ਬਹੁਤ ਆ, ਗਜਾ ਤਾਂ ਜਿਹੜੀ ਪਿੰਡ ਦੇ ਵਿੱਚੋਂ ਆ ਜਾਣੀ, ਦੁੱਧ ਪਿੰਡ ਦੇ ਵਿੱਚੋਂ ਆ ਜਾਣਾ ਤੇ ਤੈਨੂੰ 5000 ਬਹੁਤ ਆ। ਪਰ ਮੈਂ ਇੱਥੇ ਕਹਿਣਾ ਚਾਹੁੰਦਾ ਗੁਰੂ ਪਿਆਰੋ, ਸਾਰੀ ਸੰਗਤ ਨੂੰ ਵੀ ਕਹਿਣਾ ਚਾਹੁੰਦਾ ਕਿ ਗੁਰੂ ਪਿਆਰੋ 5000 ਕੋਈ ਆਪਾਂ ਨੂੰ ਦੇਵੇ, ਦੁੱਧ ਪਾਣੀ ਵੀ ਦੇ ਦੇਵੇ, ਸਾਰਾ ਕੁਛ ਦੇ ਦੇਵੇ, ਆਪਾਂ 5000 ਦੇ ਵਿੱਚ ਕਿਵੇਂ ਬੱਚਿਆਂ ਨੂੰ ਜਾਂ ਹੋਰ ਕੋਈ ਲੋੜਾਂ ਕਿਵੇਂ ਪੂਰੀਆਂ ਕਰਾਂਗੇ? 5000 ਦੇ ਵਿੱਚ ਲੋੜ ਪੂਰੀ ਹੋ ਨਹੀਂ ਸਕਦੀ 5000 ਦੇ ਵਿੱਚ। ਕਈ ਵਾਰੀ ਮਨ ਬੜਾ ਦੁਖੀ ਹੁੰਦਾ ਤੇ ਉਹਦੇ ਜਿਹੜੇ ਜੋੜੇ ਸੀ ਨਾ ਉਹ ਵੀ ਟੁੱਟੇ ਹੋਏ ਸੀ। ਅਸੀਂ ਉਹਨੂੰ ਗੁਰੂ ਪਿਆਰੋ ਸਤਿਗੁਰਾਂ ਦੀ ਕਿਰਪਾ ਦੇ ਦੁਆਰਾ ਅਸੀਂ ਐਸ ਸਾਡੇ ਆਖੇ ਲੱਗ ਗਏ। ਗੱਲ ਕਹਿਣ ਦੀ ਹੈ ਗੁਰੂ ਪਿਆਰੋ, 5-6 ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ। 6000 ਅਸੀਂ ਵੈਸੇ ਹੀ ਲਾ ਦਿੰਦੇ ਹਾਂ। ਇਸ ਗੱਲ ਕਰਕੇ ਆਪਾਂ ਗ੍ਰੰਥੀ ਸਿੰਘਾਂ ਦਾ ਵੀ ਅਦਬ ਸਤਿਕਾਰ, ਉਹਨੂੰ ਅਸੀਂ ਲੱਖਾਂ ਰੁਪਏ ਦਿੰਦੇ ਹਾਂ। ਤੇ ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਭਲਾ ਮੰਗਣਾ, ਸਰਬੱਤ ਦਾ ਹੀ, ਪਰਿਵਾਰ ਦਾ ਤੇ ਸਰਬੱਤ ਦਾ ਭਲਾ ਮੰਗਣਾ, ਤੇ ਉਹਨੂੰ ਅਸੀਂ ਕਹਿੰਦੇ ਬਾਬਾ ਬਹੁਤ ਆ, ਬਹੁਤ ਆ ਇੰਨੇ ਕੁ ਪੈਸੇ। ਇਹ ਐ ਨਾ ਕਰਿਆ ਕਰੋ ਗੁਰੂ ਪਿਆਰੋ। ਅੱਜ ਪ੍ਰਕਾਸ਼ ਪੁਰਬ ਵੀ ਹੈ ਤੇ ਆਪਾਂ ਮਨਾਂ ਦੇ ਵਿੱਚ ਝਾਤੀਆਂ ਵੀ ਮਾਰਨੀਆਂ ਗੁਰੂ ਪਿਆਰੋ। ਜਿੰਨਾ ਹੁੰਦਾ ਗ੍ਰੰਥੀ ਸਿੰਘ ਦੀ ਲੋੜ ਤੋਂ ਵੱਧ ਤੁਸੀਂ ਸਹਾਇਤਾ ਕਰਿਆ ਕਰੋ ਸਾਡੇ ਗੁਰੂ ਘਰ ਦੇ ਵਿੱਚ ਗੁਰੂ ਪਿਆਰੋ। ਨਹੀਂ ਗੁਰੂ ਪਿਆਰੋ, ਜਿੰਨਾ ਵੀ ਹੁੰਦਾ ਅਦਬ ਮਾਨ ਸਤਿਕਾਰ ਕਰਿਆ ਕਰੋ ਗੁਰੂ ਪਿਆਰੋ, ਜਿੰਨਾ ਵੀ ਹੁੰਦਾ ਵੱਧ ਤੋਂ ਵੱਧ। ਆਓ ਗੁਰੂ ਪਿਆਰੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਸਾਧ ਸੰਗਤ।